ਵਾਹਿਗੁਰੂ ਜੀ ਕੀ ਫਤਿਹ ਤੁਹਾਨੂੰ ਪਤਾ ਹੀ ਹੈ ਕਿ 2 ਦਸੰਬਰ ਤੋਂ ਬਾਅਦ ਲਗਾਤਾਰ ਅੱਜ ਤੱਕ 15 ਦਿਨ ਹੋ ਗਏ ਕੁਝ ਨਕਲੀ ਪੇਜਾਂ ਤੋਂ ਮੈਨੂੰ ਟਰੋਲ ਕੀਤਾ ਜਾ ਰਿਹਾ ਬਹੁਤ ਬੁਰੀ ਤਰ੍ਹਾਂ ਮੇਰੀ ਕਰਦਾਰ ਕੂਸ਼ੀ ਕੀਤੀ ਜਾ ਰਹੀ ਹੈ ਔਰ ਮੁਖਸਰ ਸਾਹਿਬ ਤੋਂ ਇੱਕ ਕੋਈ 18 ਸਾਲ ਪੁਰਾਣਾ ਸਾਡਾ ਕੋਈ ਪਰਿਵਾਰਕ ਝਗੜਾ ਸੀ ਉਸ ਪਰਿਵਾਰਕ ਝਗੜੇ ਦੇ ਵਿੱਚ ਵਰਫੀ ਸਿੰਘ ਨਾਂ ਦਾ ਨਾਮ ਦਾ ਇੱਕ ਸ਼ਖਸ ਜਿਸ ਨੂੰ ਕੁਝ ਲੋਕ ਵੱਖ-ਵੱਖ ਮੀਡੀਆ ਚੈਨਲਾਂ ਦੇ ਉੱਤੇ ਲੈ ਕੇ ਆਏ ਉਹਨਾਂ ਦੀ ਇੰਟਰਵਿਊਸ ਕਰਾਈਆਂ ਤੇ ਮੇਰੇ ਤੇ ਉੱਤੇ ਬਹੁਤ ਪੱਦੇ ਦੋਸ਼ ਲਾਏ ਜਿਨ੍ਹਾਂ ਦਾ ਜਵਾਬ ਮੈਂ ਅੱਜ ਤੱਕ ਸਾਹ ਤੇ ਤਾਨੂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਪੰਜ ਪਿਆਰੇ ਸਹਿਬਾਨ ਦੀ ਹਾਜ਼ਰੀ ਚ ਔਰ ਸੰਗਤ ਦੀ ਹਾਜ਼ਰੀ ਚ ਦੇ ਗਏ ਚੁਕੇ ਜਿਹੜੇ ਮੇਰੇ ਤੇ ਉਸ ਵਿਅਕਤੀ ਵੱਲੋਂ ਅਲੀਗੇਸ਼ਨ ਲਗਾਏ ਗਏ ਸੀ ਕਿ ਢੀ ਹਰਾਨੇ ਵਾਲੀ ਗੱਲ ਹੈ ਨਾ ਕਿ 18 ਸਾਲ ਪੁਰਾਣਾ ਮਾਮਲਾ ਹੈ ਤੇ 2 ਦਸੰਬਰ ਤੋਂ ਬਾਅਦ ਉਹ ਮਾਮਲਾ ਜਿਹੜਾ ਅਚਾਨਕ ਜਿਹੜਾ ਉਸ਼ਾਲਿਆ ਜਾਂਦਾ ਹੈ ਮੇਰੀ ਸਪੈਸ਼ਲੀ ਕਰਦਾਰਕੁਸ਼ੀ ਕਰਨ ਵਾਸਤੇ ਔਰ ਮੈਨੂੰ ਜਿਹੜੀਆਂ ਜਾਣਕਾਰੀਆਂ ਮਿਲੀਆਂ ਨੇ ਕਿ ਉਸ ਵਿਅਕਤੀ ਨੂੰ ਬਕਰੇ-ਬਕਰੇ ਚੈਨਲਾਂ ਦੇ ਉੱਤੇ ਲਿਜਾ ਕੇ ਇੰਟਰਵਿਊ ਕਰਾਉਣ ਦੇ ਲਈ ਇੱਕ ਸਾਬਕਾ ਅਕਾਲੀ ਆਗੂ ਜਿਹੜਾ ਨਾਂ ਦਾ ਸਾਬਕਾ ਹੈ ਲੇਕਨ ਤਾਲਮੇਲ ਚ ਪੂਰਾ ਉਹਦੇ ਵੱਲੋਂ ਤੇ ਮੁਖਸਰ ਸਾਹਿਬ ਦੇ ਕੁਝ ਅਕਾਲੀ ਲੀਡਰਾਂ ਵੱਲੋਂ ਸਾਂਝੇ ਰੂਪ ਦੇ ਵਿੱਚ ਉਸ ਲੜਕੇ ਨੂੰ ਜਿਹੜਾ ਹੈ ਉਹ ਚੁੱਕਿਆ ਗਿਆ ਗੱਡੀ ਦੇ ਵਿੱਚ ਬਿਠਾਇਆ ਗਿਆ ਤੇ ਵੱਖ-ਵੱਖ ਚੈਨਲਾਂ ਦੇ ਉੱਤੇ ਜਾ ਕੇ ਜਿਹੜੀ ਆ ਉਹਦੀ ਇੰਟਰਵਿਊ ਕਰਾਉਣ ਦਾ ਯਤਨ ਕੀਤਾ ਹੈ। ਮੇਰੇ ਤੇ ਦੋਸ਼ ਲੱਗੇ ਕਿ ਮੈਂ ਇੰਟਰਵਿਊਆਂ ਜਿਹੜੀਆਂ ਨੇ ਉਹ ਡਿਲੀਟ ਕਰਵਾਈਆਂ ਨੇ। ਮੇਰੇ ਵਕੀਲ ਬਠਿੰਡੇ ਤੋਂ ਉਹਨੇ ਖਾਰਾ ਜੀ ਉਹਨਾਂ ਨੇ ਚੈਨਲਾਂ ਨੂੰ ਨੋਟਿਸ ਕੱਢੇ ਆ ਕਿ ਫੋਨ ਕੀਤੇ ਮੈਨੂੰ ਨਹੀਂ ਪਤਾ। ਉਹ ਵੀਡੀਓ ਉਹਨਾਂ ਵੱਲੋਂ ਡਿਲੀਟ ਕਰਾਇਆ ਗਏ ਨੇ। ਮੈਂ ਕਿਸੇ ਵੱਲੋਂ ਕਿਸੇ ਵੀਡੀਓ ਨੂੰ ਡਿਲੀਟ ਨਹੀਂ ਕਰਵਾਇਆ। ਦੂਸਰਾ ਮੈਂ ਜਿਹੜਾ ਅੱਜ ਤੱਕ ਸਭ ਦੀ ਫਸੀਲ ਤੇ ਪੰਜ ਪੈਰੇ ਸਹਿਬਾਨ ਤੇ ਸੰਗਤ ਦੀ ਹਾਜ਼ਰੀ ਚ ਜੋ ਆਪਣੀ ਗੱਲ ਰੱਖੀ ਐ ਉਹ ਜਿਹੜਾ ਟਰੋਲ ਟੋਲਾ ਉਹ ਇਹ ਨਾ ਸਮਝ ਲੈ ਕੇ ਸਾਨੂੰ ਸਪਸ਼ਟੀਕਰਨ ਦੇਣ ਵਾਸਤੇ ਜਿਹੜੀ ਐ ਇਹ ਕੀਤਾ ਗਿਆ ਮੈਂ ਉਹਨਾਂ ਤੋਂ ਡਰਨ ਵਾਲਾ ਨਹੀਂ ਨਾ ਧਮਕਾਉਣ ਧਮਕਣ ਵਾਲਾ ਮੈਂ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਆਪਣੀਆਂ ਸੰਗਤਾਂ ਨੂੰ ਆਪਣੇ ਗੁਰੂ ਪੰਥ ਨੂੰ ਸਚਾਈ ਦੱਸਣ ਵਾਸਤੇ ਪੰਜ ਪੈਰੇ ਸਹਿਬਾਨ ਤੇ ਗੁਰੂ ਦੀ ਹਜ਼ੂਰੀ ਚ ਹਾਜ਼ਰ ਹੋਇਆ ਜਿਹੜਾ ਮੇਰਾ ਫਰਜ਼ ਬਣਦਾ ਸੀ ਜਰੂਰ ਮੈਂ ਕੀਤਾ ਮੈਂ ਉੱਥੇ ਵੀ ਇਹ ਗੱਲ ਕਹੀ ਹੈ ਆਪਣੇ ਗੁਨਾਹਾਂ ਦਾ ਜ਼ਿਕਰ ਕਰਦੇ ਹਾਂ ਮੇਰਾ ਗੁਨਾਹ ਹੈ ਮੈਂ 2 ਦਸੰਬਰ ਨੂੰ ਪੰਚ ਸਿੰਘ ਸਹਿਬਾਨ ਦੀ ਮੀਟਿੰਗ ਦੇ ਫੈਸਲੇ ਦੇ ਵਿੱਚ ਸ਼ਾਮਲ ਹੋਇਆ ਪੰਚ ਸਿੰਘ ਸਹਿਬਾਨ ਦਾ ਫੈਸਲਾ ਸੀ ਪੰਚੇ ਸਿੰਘ ਸਹਿਬਾਨ ਦੇ ਸਹਿਣ ਹੋਇਆ ਮੇਰਾ ਕਲੇਦਾਨੀ ਸੀ ਇਹ ਕੰਟਰੋਲ ਮੈਨੂੰ ਕੀਤਾ ਗਿਆ ਦੂਸਰਾ ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਗੱਲ ਜਿਨ੍ਹਾਂ ਨੇ ਮੇਰੇ ਤੱਕ ਅਪਰੋਚ ਕੀਤੀ ਉਹਨਾਂ ਨੂੰ ਵੀ ਕਹਿ ਚੁੱਕੇ ਆ ਔਰ ਮੀਡੀਆ ਦੇ ਰਾਹੀਂ ਵੀ ਕਹਿਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਸ ਫੈਸਲੇ ਨੂੰ ਡਾਇਵਰਟ ਕਰਨ ਦੇ ਲਈ ਪੰਜ ਸਿੰਘ ਸਹਿਬਾਨ ਦੀ ਮੀਟਿੰਗ 'ਚ ਸ਼ਾਮਲ ਹੋ ਕੇ ਮੈਂ ਕਿਸੇ ਵੀ ਪਾਪ ਦਾ ਭਾਗੀਦਾਰ ਨਹੀਂ ਬਣੂੰਗਾ ਮੈਨੂੰ ਕੱਢਣਾ ਕੱਢ ਦਿਓ ਮੈਨੂੰ ਰੱਖਣਾ ਰੱਖ ਲਓ ਬਹੁਤ ਪਰੇਸ਼ਾਨੀ ਮੈਨੂੰ ਮੇਰੇ ਪਰਿਵਾਰ ਨੂੰ ਜਿਹੜੀ ਹੈ ਪਿਛਲੇ 10 ਦਿਨਾਂ ਤੋਂ ਦਿੱਤੀ ਜਾ ਰਹੀ ਹੈ ਨਕਲੀ ਪੇਜ਼ ਬਣਾ ਕੇ ਉਹਨਾਂ ਨਕਲੀ ਪੇਜ਼ਾਂ ਤੋਂ ਘਟੀਆ ਕਿਸਮ ਦੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਪਹਿਲਾ ਮੇਰੇ ਤੇ ਬੀਜੇਪੀ ਆਰਐਸਐਸ ਨੂੰ ਦਾ ਦੋਸ਼ ਲਾਇਆ ਗਿਆ 2 ਦਸੰਬਰ ਦੇ ਫੈਸਲੇ ਤੋਂ ਬਾਅਦ ਮੁਖਸਰ ਤੋਂ ਉਸ ਵਿਅਕਤੀ ਨੂੰ ਚੁੱਕਿਆ ਗਿਆ ਵੱਖਰੀਆਂ ਵੱਖਰੀਆਂ ਇੰਟਰਵਿਊ ਉਹਦੇ ਤੋਂ ਕਰਵਾਈਆਂ ਗਈਆਂ ਇੱਥੇ ਜਦੋਂ ਸਬਰ ਨਹੀਂ ਹੋਇਆ ਤੇ ਫਿਰ ਇੱਕ ਲੜਕੀ ਜਿਹੜੀ ਇੱਕ شریف ਪਰਿਵਾਰ ਦੀ ਚੰਗੇ ਪਰਿਵਾਰ ਦੀ ਹੈ ਅਸੀਂ ਇੱਕ ਸਮਾਗਮ ਦੇ ਉੱਤੇ 2019 ਚ ਗਏ ਸੀ ਬਹਿਰੀਨ ਦੇ ਵਿੱਚ ਫਲਾਈਟ ਇੱਕੋ ਸੀ ਲੇਕਿਨ ਮੈਂ ਬਿਜ਼ਨਸ ਸੀ ਸੀ ਉਹ ਇਕਨੋਮਿਕ ਸੀ ਆ ਬਹਿਰੀਨ ਦੀ ਸੰਗਤ ਨੂੰ ਵੀ ਕਹਾੰਗਾ ਕਿ ਉਹ ਸਾਰਾ ਸਪਸ਼ਟ ਕਰਾਂ ਕੀ ਅਸੀਂ ਇਕੱਠੇ ਰਹੇ ਸੀ ਇਹ ਬਹਿਰੀਨ ਦੀ ਸੰਗਤ ਪਲੀਪਾਤ ਜਾਣਦੀ ਹੈ ਉਹ ਕਿੱਥੇ ਸੀ ਮੈਂ ਕਿੱਥੇ ਸੀ ਉਸ ਲੜਕੀ ਦੇ ਨਾਲ ਮੇਰੀਆਂ ਤਸਵੀਰਾਂ ਜਿਹੜੀਆਂ ਐਡਿਟ ਕੀਤੀਆਂ ਗਈਆਂ ਫਿਰ ਵੀ ਜਦੋਂ ਸਬਰ ਨਹੀਂ ਹੋਇਆ ਤੇ ਮੇਰੇ ਨਾਮ ਦਾ ਜਾਲੀ ਪੇਜ ਬਣਾਇਆ ਗਿਆ ਮੇਰੇ ਨਾਮ ਦਾ ਜਾਲੀ ਪੇਜ ਬਣਾ ਕੇ ਉਹ ਤੇ ਤੋਂ ਭੱਦੇ ਕਿਸਮ ਦੇ ਜਿਹੜੇ ਆ ਉਹ ਕਮੈਂਟ ਕੀਤੇ ਗਏ ਉਹ ਪੇਜ ਮੈਂ ਜ਼ਰੂਰ ਆਪ ਡਿਲੀਟ ਕਰਵਾਇਆ ਸਰਕਾਰ ਨੂੰ ਕਹਿ ਕੇ ਕਿਉਂਕਿ ਕੋਈ ਵੀ ਗਲਤ ਕਮੈਂਟ ਕਰਕੇ ਮੇਰੇ ਪੇਜ ਤੋਂ ਨਕਲੀ ਪੇਜ ਤੋਂ ਪੰਜਾਬ ਦਾ ਮਾਹੌਲ ਖਰਾਬ ਕਰ ਸਕਦਾ ਸੀ ਕਿਸੇ ਧਰਮ ਵਿਰੁੱਧ ਟਿੱਪਣੀਆਂ ਕੀਤੀਆਂ ਜਾ ਸਕਦੀਆਂ ਸੀ ਕਿਸੇ ਦੀ ਕਾਸਟ ਬਾਰੇ ਟਿੱਪਣੀਆਂ ਕੀਤੀਆਂ ਜਾ ਸਕਦੀਆਂ ਸੀ ਮੇਰੇ ਨਾਮ ਦੇ ਉੱਤੇ ਇਸ ਲਈ ਮੈਂ ਜ਼ਰੂਰੀ ਸਮਝਿਆ ਤੇ ਉਹ ਪੇਜ ਜਿਹੜਾ ਮੈਂ ਡਿਲੀਟ ਖੁਦ ਆਪ ਜਿਹੜਾ ਹੈ ਉਹ ਐਪਲੀਕੇਸ਼ਨ ਦੇ ਕੇ ਬਕਾਇਦਾ ਸਾਈਬਰ ਕ੍ਰਾਈਮ ਦੇ ਵਿੱਚ ਉਹ ਡਿਲੀਟ ਕਰਵਾਇਆ ਹੈ ਇਹਨਾਂ ਜਣਾਂ ਤੋਂ ਜਿਹੜਾ ਮੈਂ ਗੁਰੂਪੰਥ ਨੂੰ ਦੱਸਣਾ ਚਾਹੁੰਦਾ ਨਿੰਮ ਪਰੇਸ਼ਾਨ ਕੀਤਾ ਗਿਆ आज 15 ਦਿਨ ਹੋ ਗਏ ਮੇਰਾ ਪਰਿਵਾਰ ਤੇ ਮੈਂ ਸੌ ਨਹੀਂ ਸਕਿਆ ਇਸ ਕਿਸਮ ਦੇ ਹਾਲਾਤ ਸਾਡੇ ਲਈ ਬਣਾਏ ਗਏ ਮੈਨੂੰ ਤੁਸੀਂ ਕੱਢ ਦਿਓ ਜੋ ਫੈਸਲਾ ਕਰਾਉਣਾ ਕਰਾ ਲਵਾਂ ਮੈਂ ਘੜਾ ਫੇਟੰਗਾੜਾ ਲੱਗਾ ਜੇ ਤੁਸੀਂ ਮੈਨੂੰ ਕੱਢ ਦਿਓਗੇ ਤਾਂ ਪਰ ਇਸ ਕਿਸਮ ਦੇ ਭੱਦੇ ਦੋਸ਼ ਲਾਉਣੇ ਘਟਿਆ ਦੋਸ਼ ਲਾਉਣੇ ਘਟਿਆ ਟ੍ਰੋਲਿੰਗ ਕਰਨੀ ਇਹ ਬਹੁਤ ਮੰਦ ਭਗ ਹੈ ਅਕਾਲੀ ਹੁੰਦੇ ਸੀ ਕਿਸੇ ਸਮੇਂ ਦੁਸ਼ਮਣ ਦੀਆਂ 3 ਭੈਣਾਂ ਦੀਆਂ ਵੀ ਜਿਤਾਆਂ ਦੇ ਰਾਖੇ ਹੁੰਦੇ ਸੀ ਅੱਜ ਵੀ ਅਕਾਲੀ ਦੁਸ਼ਮਣ ਦੀਆਂ ਧੀਆ ਭੈਣਾਂ ਦੇ ਰਾਖੇ ਨੇ ਜਿਹੜੇ ਅਕਾਲੀ ਨੇ ਜਿਹੜੇ ਇੱਕ ਟੋਲੇ ਨਾਲ ਸੰਬੰਧ ਰੱਖਦੇ ਆ ਉਹਨਾਂ ਨੂੰ ਸ਼ਾਇਦ ਇਸ ਗੱਲ ਦਾ ਪਤਾ ਨਹੀਂ ਕਿ ਅਕਾਲੀ ਦਲ ਦਾ ਵਿਰਾਸਤ ਕੀ ਆ ਅਕਾਲੀ ਦਲ ਦਾ ਇਤਿਹਾਸ ਕੀ ਹੈ ਅਕਾਲੀ ਗਲਤੀ ਸੋਚ ਕੀ ਹੈ ਕਦੇ ਪੜ ਕੇ ਦੇਖਣਾ ਅਕਾਲੀ ਦਲ ਦਾ ਇਤਿਹਾਸ ਕਦੇ ਪੜ ਕੇ ਦੇਖਣਾ ਅਕਾਲੀ ਦਲ ਦੀ ਵਿਰਾਸਤ ਪੜ ਕੇ ਦੇਖਣਾ ਕਦੇ ਅਕਾਲੀ ਦਲ ਦੀਆਂ ਪਰੰਪਰਾਵਾਂ ਜਿਹੜਾ ਪੰਥ ਲਈ ਜੂਝਦਾ ਸੀ ਪੰਥ ਲਈ ਮਰਦਾ ਸੀ ਕਿਸੇ ਵਿਅਕਤੀ ਵਿਸ਼ੇਸ਼ ਲਈ ਨਹੀਂ ਅਕਤੀ ਵਿਸ਼ੇਸ਼ ਹੁੰਦੇ ਰਹਿੰਦੇ ਨੇ ਜਾਂਦੇ ਰਹਿੰਦੇ ਨੇ ਮੈਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੀ ਇਹ ਸ਼ਬਦ ਕਹੇ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ 100 ਅਕਾਲੀ ਦਲ ਬਣਾ ਸਕਦਾ ਹੈ 1000 ਅਕਾਲੀ ਦਲ ਮਿਲ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਸੰਕਲਪ ਨੂੰ ਪੈਦਾ ਨਹੀਂ ਕਰ ਸਕਦੇ ਮੈਂ ਅੱਜ ਵੀ ਕਹਣਾ ਮੈਂ ਕੋਈ ਰਿਜ਼ਾਇਨ ਨਹੀਂ ਕਰਨਾ ਕੋਈ ਅਸਤੀਫਾ ਨਹੀਂ ਦੇਣਾ ਹੋਰ ਵੀ ਕੋਈ ਦੋਸ਼ ਲਾਉਣੇ ਮੇਰੇ ਤੇ ਲਾ ਸਕਦੇ ਤੁਸੀਂ ਪੀਟੀਸੀ ਦੇ ਉੱਤੇ ਕੋਈ ਔਰਤਾਂ ਪਿਠਾ ਕੇ ਮੇਰੇ ਤੇ ਇਲਜ਼ਾਮ ਲਗਾ ਸਕਦੇ ਹੋ ਇਹਨੇ ਸਾਡੇ ਨਾਲ ਜਿਹੜੀ ਹੈ ਬਾਤ ਇਖਲਾਕੀ ਕੀਤੀ ਹੈ ਇਹਨੇ ਸਾਡੇ ਬਦਤਮੀਜ਼ੀ ਕੀਤੀ ਕਰ ਸਕਦੇ ਹੋ ਤੁਸੀਂ ਉਮੀਦ ਹੈ ਤੁਹਾਡੇ ਤੋਂ ਇੱਥੋਂ ਤੱਕ ਇਹ ਇੱਕ ਸਬਕ ਅਕਾਲੀ ਆ ਉਹ ਹੀ ਅਕਾਲੀ ਆ ਕੋ ਚੰਡੀਗੜ੍ਹ ਦੇ ਵਿੱਚ ਕੁਝ ਬੰਦਿਆਂ ਨਾਲ ਮੀਟਿੰਗਾਂ ਕਰਦਾ ਉਹਨਾਂ ਨੂੰ ਕਹਿੰਦਾ ਅੰਮ੍ਰਿਤਸਰ ਜਾਓ ਮੈਂ ਪ੍ਰੈਸ ਮੈਨੇਜ ਕਰਕੇ ਦਿੰਦਾ ਯਾਨੀ ਹਰਪ੍ਰੀਤ ਸਿੰਘ ਤੇ ਦੋਸ਼ ਲਾਓ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਨੂੰ ਮੰਗ ਬਤਰ ਦਿਓ ਕਿ ਬੜੇ ਗੰਭੀਰ ਮਦਦ ਦੋਸ਼ ਲੱਗੇ ਨੇ ਇਹਨਾਂ ਨੂੰ ਜ਼ਹੀਦਾਰੀ ਤੋਂ ਫਾਰਕ ਕੀਤਾ ਜਾਵੇ ਉਹ ਮੇਰਾ ਭਰਾ ਸੀ ਮੇਰੇ ਤੱਕ ਗੱਲ ਪਹੁੰਚੀ ਉਹ ਟਲ ਗਿਆ ਇਸ ਤਰ੍ਹਾਂ ਦੀਆਂ ਹੋਰ ਵੀ ਉਮੀਦਾਂ ਨੇ ਕਿ ਐਸੇ ਵਿਅਕਤੀ ਜਿਹੜੇ ਨੇ ਉਹ ਮੀਡੀਆ ਦੇ ਸਾਹਮਣੇ ਪੇਸ਼ ਕੀਤੇ ਜਾ ਸਕਦੇ ਆ ਜਿਹੜਾ ਮੈਨੂੰ ਜਿਹੜਾ ਹੈ ਉਹ ਬਦਨਾਮ ਕਰਨ ਦੇ ਲਈ ਮੇਰੀ ਕਰਦਾਰਕੁਸ਼ੀ ਕਰਨ ਦੇ ਲਈ ਜਿਹੜਾ ਹੈ ਮੋੜਾ ਬਣ ਬਹੁਤ ਮੰਦ ਭਗ ਹੈ ਅਕਾਲੀ ਪਾਰਟੀ ਉਹ ਪਾਰਟੀ ਹੈ ਜਿਹਨੇ ਭਾਰਤ ਦੇ ਵਿੱਚ ਸਿਆਸਤ ਦੇ ਅੰਦਰ ਉੱਚ ਮਿਆਰ ਸਥਾਪਿਤ ਕੀਤੇ ਅੱਜ ਅਸੀਂ ਕਿੱਥੇ ਖੜ ਗਏ ਬਹੁਤ ਮੇਰੇ ਵਾਸਤੇ ਦੁੱਖਦਾਈ ਤੁਸੀਂ ਅੱਜ ਜੋ ਪੁੱਛਣਾ ਹੈ ਮੈਨੂੰ ਬੇਝਕੋ ਕੇ ਬੇਸੰਗੋ ਕੇ ਖੁੱਲੇ ਹੋ ਕੇ ਪੁੱਛ ਲੋ ਮੈਂ ਤੁਹਾਡੇ ਹਰ ਸਵਾਲ ਦਾ ਜਵਾਬ ਦੇਵਾਂ ਇੱਕ ਵੀਡੀਓ ਗਾਪ ਕੀਤੀ ਜਾ ਰਹੀ ਹੈ ਜਿਹੜੀ ਸ਼ਬਦਾਵਲੀ ਵਰਤੀ ਜਾ ਰਹੀ ਉਹ ਤੇ ਵੀ ਤਰਾਕੀ ਕਰਦਾ ਹੈ ਜਿਹੜੀ ਗੱਲੋਂ ਮੈਂ ਭਾਜੀਪੀ ਨਾਲ ਦਾ ਸੰਬੰਧ ਹੈਗਾਗਾ ਦੇਖੋ ਉਹਨਾਂ ਨੇ ਸਵਾਲ ਕੀਤਾ ਉਹਨਾਂ ਨੇ ਵੀ ਤੁਸੀਂ ਭਾਜੀਪੀ ਨਾਲ ਸੰਬੰਧ ਰੱਖਦੇ ਹੋਗੇ ਤੁਸੀਂ ਕਿਹਾ ਹਾਂ ਮੈਂ ਹੈਗਾ ਹਾਂ ਤੁਹਾਨੂੰ ਲੱਗੇ ਇੱਥੇ ਤੁਸੀਂ ਤਾਰ ਵੀ ਕਢੀ ਹੈ ਤੁਹਾਨੂੰ ਲੱਗੇ ਵੀ ਤੁਸੀਂ ਤਖਤ ਸਾਹਿਬ ਦੇ ਜਥੇਦਾਰ ਜੀ ਗਾਲਾਂ ਕਢੀਆਂ ਸਹੀ ਦੇਖੋ ਸਾਡੇ ਅਸੀਂ ਮਲਬਈ ਹੁੰਨੇ ਆ ਇਹ ਮਲਵਈਆਂ ਦੀ ਬੋਲ ਚਾਲ ਦੇ ਵਿੱਚ 사ਲਾ ਸ਼ਬਦ ਜਿਹੜਾ ਹੈਗਾ ਇਹ ਨਿਕਲ ਜਾਣਾ ਇਸ ਸੁਭਾਅਕ ਹੁੰਦਾ ਹੈ। ਕਾਮਚਾਲ ਬੋਲਦੇ ਅਸੀਂ ਕਹਿ ਦਿੰਨੇ ਆ। ਤੁਜੀ ਗੱਲ ਮੈਂ ਕਹਿਣਾ ਕਿ 1.5 ਘੰਟੇ ਦੀ ਵੀਡੀਓ ਹੈ ਜਿਹੜੀ ਅਸੀਂ ਰਿਕਾਰਡ ਕਰਾਈ ਸੀ ਖੁਦ। 1.5 ਘੰਟੇ ਦੀ ਜਿਹੜੀ ਵੀਡੀਓ ਹੈ ਉਹਨੂੰ ਪ੍ਰਸਾਰਿਤ ਕਰਨ ਲੋਕ ਸਾਨੂੰ ਗਾਲਾਂ ਕੱਢਣਗੇ ਕਿ ਤੁਸੀਂ ਉਸ ਬੰਦੇ ਤੇ ਛੱਤਰ ਕਿਉਂ ਨਾ ਮਾਰੀ? ਜਿਸ ਕਿਸਮ ਦਾ ਉਹਦਾ ਬਿਹੇਵੀਅਰ ਸੀ। ਉਹ ਮੇਰੇ ਨਾਲ ਹੀ ਇੱਕ 27 ਸਕਿੰਡ ਦਾ ਕਲਿੱਪ ਕੱਟ ਕੇ ਤੇ ਚਲਾ ਰਹੇ ਹੋ। ਮੈਨੂੰ ਨੀਵਾ ਦਿਖਾਉਣ ਵਾਸਤੇ ਇਹ ਕਿੱਥੋਂ ਦੀ ਸਿਆਣ ਪੈ ਗਈ ਐ ਡੇਢ ਘੰਟੇ ਦੀ ਪਾਓ ਵੀਡੀਓ ਫਿਰ ਸਾਨੂੰ ਲੋਕ ਕਹਿਣਗੇ ਤੁਸੀਂ ਉਹਨੂੰ ਛੱਡ ਕਿਵੇਂ ਦਿੱਤਾ ਇਥੇ ਜੂਤ ਕਿਉਂ ਨਹੀਂ ਫੇਰੇ ਜਿਸ ਕਿਸਮ ਦੀ ਬਤਮੀਜ਼ੀ ਜਿਹੜੀ ਉਥੇ ਪੰਥ ਸਿੰਘ ਸਹਿਬਾਨ ਦੇ ਸਾਹਮਣੇ ਕੀਤੀ ਗਈ ਹੈ ਸਾਰੀ ਪ੍ਰਸਾਰਤ ਕਰੋ ਪਹਿਲਾਂ ਉਹ ਮੰਗ ਕਰਦਾ ਸੀ ਮੈਂ ਮੰਗ ਕਰਦਾ ਸਾਰੀ ਪ੍ਰਸਾਰਤ ਕਰੋ ਚਲਾਓ ਉਹਨੂੰ ਕੰਟੀਨਿਊ ਵੀਡੀਓ ਉਹ ਵੀਡੀਓ ਬਲਤੋਹਾ ਵੱਲੋਂ ਪਾਈ ਗਈ ਜੀ ਮੈਂ ਹੈਰਾਨ ਐ ਕਿ ਉਹ ਵੀਡੀਓ ਬਾਹਰ ਕਿਵੇਂ ਆ ਗਈ ਕਿਉਂਕਿ ਉਹ ਵੀਡੀਓ ਜਿਹੜੀ ਐ ਮੈਂ ਖੁਦ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਆਈਟੀ ਵਿੰਗ ਦੇ ਕੈਮਰਿਆਂ ਦੇ ਵਿੱਚੋਂ ਡਿਲੀਟ ਕਰਾਈ ਸੀ ਮੈਂ ਖੁਦ ਸ੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਦੇ ਸੈਕਟਰੀਟ ਦੇ ਵਿੱਚੋਂ ਡਿਲੀਟ ਕਰਾਈ ਸੀ ਔਰ ਜਿਹੜੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਆਈਟੀ ਵਿੰਗ ਦੇ ਕੈਮਰਿਆਂ ਦੇ ਵਿੱਚੋਂ ਡਿਲੀਟ ਹੋਈ ਸੀ ਜਿੰਨਾ ਕਾਰਡਾਂ ਦੇ ਵਿੱਚੋਂ ਡਿਲੀਟ ਹੋਈ ਸੀ ਉਹਨਾਂ ਕਾਰਡਾਂ ਦੇ ਵਿੱਚ ਫਿਰ ਰਿਕਾਰਡਿੰਗ ਹੋਈ ਫਿਰ ਡਿਲੀਟ ਹੋਈ ਫਿਰ ਰਿਕਾਰਡਿੰਗ ਹੋਈ ਫਿਰ ਡਿਲੀਟ ਹੋਈ ਤੇ ਪ੍ਰਾਣੀ ਰਿਕਵਰ ਕਰਨੀ ਬਹੁਤ ਔਖੀ ਹੁੰਦੀ ਹੈ ਇਹਦੀ ਇੱਕੋ ਹੀ ਪੈਨ ਡਰਾਈਵ ਸੀ ਜਿਹੜੀ ਮਨਜੋਤ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਦੇ ਕੋਲ ਸੀ ਉਹਦੇ ਘਰ ਦੇ ਵਿੱਚ ਜਿਹ ਤਕਸੀ ਇਹ ਬਾਹਰ ਕਿਵੇਂ ਆ ਗਈ ਮੈਨੂੰ ਇਸ ਗੱਲ ਦਾ ਵੀ ਕੋਈ ਮੈਨੂੰ ਨਹੀਂ ਪਤਾ ਕਿੱਥੋਂ ਆ ਗਈ ਸੀ ਹੋਰ ਕਿਤੇ ਹੈ ਨਹੀਂ ਸੀ ਉਸ ਨੂੰ ਲੱਗਦਾ ਮੈਂ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਦੇ ਵਿੱਚ ਇਨਵੋਲਡ ਹੈ ਜਾਂ ਮੈਨੂੰ ਨਹੀਂ ਪਤਾ ਜੀ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੇਰੀ ਸੰਸਥਾ ਹੈ ਮੈਂ ਆਉਦੇ ਬਾਰੇ ਕੁਝ ਨਹੀਂ ਕਹਿਣਾ ਮੈਨੂੰ ਨਹੀਂ ਪਤਾ ਕਿੱਥੋਂ ਆ ਗਈ ਕਿੱਥੋਂ ਨਹੀਂ ਆ ਸਾਹਿਬ ਤੁਹਾਡੇ ਪਰਿਵਾਰ ਨੂੰ ਵੀ ਕਿਉਂ ਜਿਹੜਾ ਬਾਰ-ਬਾਰ ਮੈਂ ਦੱਸ ਦਿੰਦਾ ਮੈਂ ਗੁਨਾਹ ਕੀਤੇ ਹਨ ਜੀ ਮੈਂ ਗੁਨਾਹ ਕੀਤੇ ਮੈਂ ਦੱਸ ਤਾ ਗੁਰੂ ਦੀ ਹਜ਼ੂਰੀ ਚ ਉਹਨਾਂ ਗੁਨਾਹਾਂ ਦੀ ਮੈਨੂੰ ਸਜ਼ਾ ਮਿਲ ਰਹੀ ਹੈ ਤੁਹਾਨੂੰ ਕੀ ਲੱਗਦਾ ਹੈ ਕਿ ਫੈਸਲਾ ਕਿਹੜਾ ਨਹੀਂ ਮਨਜ਼ੂਰ ਸੇਵਾ ਉਹ ਕਰ ਗਏ ਹੈਗੇ ਨੇ ਜਾਂ ਕੁਝ ਕਿੱਥੇ ਅਚਾਨਕ ਫੈਸਲੇ ਨੂੰ ਕਿਵੇਂ ਡਾਇਵਰਟ ਕੀਤਾ ਜਾ ਸਕਦਾ ਹੈ ਇਹ ਤਾਂ ਇਹ ਤਾਂ ਇਹ ਤਾਂ ਉਹੀ ਬਿਹਤਰ ਦੱਸ ਸਕਦੇ ਹੈ ਕਿ ਕਿਹੜਾ ਫੈਸਲਾ ਉਹਨਾਂ ਨੂੰ ਮਨਜ਼ੂਰ ਨਹੀਂ ਹੈ ਤੁਸੀਂ ਕਿਹਾ ਕਿ ਕਿਹੜੇ ਫੈਸਲੇ ਦੇ ਲਈ ਜੇਕਰ ਸਿੰਘ ਸਰਬਾਨਾਂ ਦੀ ਇਕੱਤਰਤਾ ਬੁਲਾਈ ਜਾਂਦੀ ਮੈਂ ਸ਼ਾਮਲ ਨਹੀਂ ਹੋਊਂਗਾ ਤੁਹਾਨੂੰ ਕੀ ਲੱਗਦਾ ਹੈ ਕਿ ਫੈਸਲਾ ਕਿਵੇਂ ਡਾਇਵਰਟ ਕੀਤਾ ਜਾ ਸਕਦਾ ਹੈ ਡਾਇਵਰਟ ਜਿਹੜਾ ਹੈਗਾ ਅਸਤੀਫਿਆਂ ਦੀ ਜਿਹੜੀ ਗੱਲ ਹੈਗੀ ਹੈ ਪਾਸ ਹੋਣ ਦੀ ਗੱਲ ਹੈ ਜਾਂ ਸੱਤ ਮੈਂਬਰ ਕਮੇਟੀ ਦੀ ਗੱਲ ਹੈ ਇਹ ਬੜੀਆਂ ਵੱਡੀਆਂ ਗੱਲਾਂ ਨੇ ਉਹਨਾਂ ਨੂੰ ਬਦਲ ਬਦਲਣ ਦੀ ਗੱਲ ਹੋ ਸਕਦੀ ਹੈ ਮੈਨੂੰ ਹੋ ਸਕਦਾ ਹੈ ਜੀ ਇਹ ਗੱਲ ਖਾਸ ਚੱਲ ਰਹੀ ਹੈ 3 ਦਿਨਾਂ ਦੇ ਵਿੱਚ ਅਸਤੀਫੇ ਵਾਲਾ ਉਹ ਬਹੁਤ ਚਰਚਿਤ ਹੋਇਆ ਕੰਮੀ ਸਾਹਿਬ ਦੀ ਇੱਕ ਆਡੀਓ ਵੀ ਵਾਇਰਲ ਹੋਈ ਆ ਉਹ ਕੀ ਹੈ ਕਿ ਅਸਲ ਦੇ ਵਿੱਚ ਉਹਦਾ ਸਮਾਂ ਵਧਾਇਆ ਗਿਆ ਸੀ ਫਿਰ 20 ਦਿਨ ਕਿਵੇਂ ਹੋ ਗਏ ਮੈਨੂੰ ਇਹ ਸ਼ੱਕ ਪੈਂਦਾ ਹੈ ਕਿ ਜਿਹੜਾ 20 ਦਿਨ ਦਾ ਸਮਾਂ ਲਿਆ ਗਿਆ ਨਾ ਜੀ 20 ਤਰੀਕ ਤੱਕ ਜਾਂ 20 ਦਿਨ ਦਾ ਮੈਨੂੰ ਨਹੀਂ ਪਤਾ ਕਿੰਨੇ ਦਿਨ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ 20 ਦਿਨ ਦਾ ਸਮਾਂ ਲਿਆ ਉਹ ਸਪੈਸ਼ਲੀ ਤੌਰ ਦੇ ਉੱਤੇ ਮੇਰੀ ਕਰਦਾਰਕੁਸ਼ੀ ਕਰਨ ਦੇ ਲਈ ਲਿਆ ਗਿਆ ਹੈ ਕਿ ਇਕੱਲੇ ਚਾਹਦਾ ਸਰੂਪਨਾਮ ਬਦਲ ਸਕਦੇ ਇਹ ਜਿਹੜੇ 15 ਦਿਨ ਅਸੀਂ ਲੈ ਲਏ ਤੇ 15 ਦਿਨਾਂ ਦੇ ਵਿੱਚ ਇਹਨੂੰ ਇੰਨਾ ਡੈਮੇਜ ਕਰ ਦਈਏ ਇਹ ਛੱਡ ਕੇ ਪੱਛਾ ਕੰਮੀ ਸਾਹਿਬ ਕੰਮ ਦੇ ਜੱਥੇ ਸਰ ਸਾਹਿਬ ਬਦਲ ਸਕਦੇ ਹੋ ਹੁਕ ਨਹੀਂ ਬੱਲੇ ਕਿਸੇ ਸਹਿਮਤੀ ਨਹੀਂ ਸੀ ਉਹਨਾਂ ਕਿੰਨਾ ਚਿਰ ਜਿਹੜਾ 20 ਦਿਨ ਤੱਕ ਦਾ ਸਮਾਂ ਹੋਇਆ ਨਹੀਂ ਉਹ ਸਿੰਘ ਸਾਹਿਬ ਦਾ ਅਧਿਕਾਰ ਖੇਤਰ ਹੈ ਮੈਂ ਇਹ ਨਹੀਂ ਕਹਿੰਦਾ ਉਹ ਕਰ ਸਕਦੇ ਰੋਧ ਕਰਦੇ ਇੱਕ ਬੜੀ ਬਹਿਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਵਿਰੋਧੀ ਵੀ ਸੁਵਾ ਚੁੱਕਰੇ ਨੇ ਕਿ ਸਿੰਘ ਸਾਹਿਬ ਵਿਦੇਸ਼ ਜਾਂਦੇ ਨੇ ਉੱਥੋਂ ਤੁਹਾਨੂੰ ਮਾਇਆ ਮਿਲਦੀ ਹੈ ਜਾਂ ਉੱਥੋਂ ਮਿਲਦੀ ਹੈ ਉਹ ਵਾਕੇ ਸ਼੍ਰੋਮਣੀ ਕਮੇਟੀ ਕੋਲ ਜਮ੍ਹਾਂ ਕਰਾਉਣਾ ਹੁੰਦਾ ਜਾਂ ਤੁਸੀਂ ਕੋਈ ਅਜੇ ਤੱਕ ਜਮ੍ਹਾਂ ਹੀ ਨਹੀਂ ਕਰਾਇਆ ਕੁਝ ਵੀ ਮਨੀਸ਼ ਪੀਟੀਸੀ ਨੂੰ ਕਹਿਦੇ ਨਹੀਂ ਕਿ ਉਹ ਨਾ ਬਾਲਾ ਸਾਹਿਬ ਨੂੰ ਕਹਿ ਕੇ ਸ਼ੌਂਕੀ ਕਮੇਟੀ ਦੇ ਧਾਮੀ ਸਾਹਿਬ ਨੂੰ ਕਹਿ ਕੇ ਨਾ ਜਿਹੜੇ ਪਹਿਲੇ ਮੇਰੇ ਤੋਂ ਪਹਿਲੇ ਸਿੰਘ ਸਭਾ ਨੂੰ ਹੋਏ ਆ ਨਾ ਉਹਨਾਂ ਨੇ ਕਿੰਨੇ ਪੈਸੇ ਜਮ੍ਹਾਂ ਕਰਾਏ ਆ 10 ਦਿਨ ਮਾ ਉਹਨੇ ਮੈਂ ਕਰਾ ਦੂੰਗਾ ਜੇ ਤੇਰੀ ਕਿਕਰ ਹੋਰ ਵੀ ਹੈ ਵਿਦੇਸ਼ ਤੁਸੀਂ ਵਿਦੇਸ਼ ਗਏ ਸੀ ਪ੍ਰਚਾਰ ਲਈ ਜਾਂਦੇ ਹੋ ਉੱਥੇ ਤੁਸੀਂ ਸੈਮਟ ਹੋਏ ਨੇ ਬਿਜ਼ਨਸ ਸੈਮਟ ਹੋਏ ਨੇ ਤੁਸੀਂ ਉਹ ਚ ਪਾਰਟਿਸਪੇਟ ਕੀਤਾ ਇਹ ਲੱਗਦਾ ਨਹੀਂ ਸਿਰਫ ਸਿੱਕੀ ਪ੍ਰਚਾਰ ਕਰਨਾ ਚਾਹੁੰਦਾ ਹਾਂ ਹਾਂ ਬਿਲਕੁਲ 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 ਮਨੀਸ਼ਾ 15 ਤਰੀਕ ਨੂੰ ਗੁਰਨਾਨਕ ਦੇਵ ਜੀ ਦਾ ਗੁਰਪੁਰਪੁਰ ਤੇ ਮੈਂ ਗਿਆ ਹਾਂ ਤੇ ਉੱਥੇ ਕਿਸ ਨੇ ਬਿਜ਼ਨਸ ਅਵਾਰਡ ਦੇਣੇ ਸੀ ਮੇਰੇ ਵਾਸਤੇ ਮਾਨ ਵਾਲੀ ਗੱਲ ਹੈ ਕਿ ਮੇਰੇ ਹੱਥੋਂ ਵੱਡੇ ਵੱਡੇ ਬਿਜ਼ਨਸਮੈਨਾਂ ਨੂੰ ਉਹਨਾਂ ਨੇ ਸਨਮਾਨ ਕਰਵਾਇਆ ਤੇ ਮੈਨੂੰ ਉਹਨਾਂ ਨੇ ਉੱਥੇ ਕਿਹਾ ਕਿ ਅਸੀਂ ਬਿਜ਼ਨਸ ਅਵਾਰਡ ਰੱਖਿਆ ਹੈ ਤੁਸੀਂ ਗੁਰਨਾਨਕ ਦੇਵ ਜੀ ਦੇ ਗੁਰਪੁਰਪੁਰ ਤੇ ਗੁਰਨਾਨਕ ਦਾ ਦਰਬਾਰ ਦबई ਦੇ ਵਿੱਚ ਮੈਂ ਗਿਆ ਉੱਥੇ ਮੈਂ ਕਥਾ ਕੀਤੀ ਹੈ ਮੇਰੀ ਕਥਾ ਰਿਕਾਰਡ ਹੈ ਉੱ ਜੋ ਬਿਜ਼ਨਸਮੈਨ ਸੀ ਉਹ ਤੇ ਵਾਰ ਦਿੱਤੇ ਆ ਵਾਰ ਦੇ ਕੇ ਮੈਂ ਆ ਗਿਆ ਤੇ ਸੱਜਣ ਸਾਹਿਬ ਤੁਹਾਨੂੰ ਵੀ ਇਹਨਾਂ ਬਟਰੀਨ ਕਿਤੇ ਕੋਸ਼ਿਸ਼ ਕੀਤੀ ਗਈ ਵੀ ਉਹ 20 ਤਰੀਕ ਵਾਲਾ ਫੈਸਲਾ ਜੋ ਕੀ ਕਰਨਾ ਚਾਹੁੰਦੇ ਨੇ ਕੋਈ ਕੋਸ਼ਿਸ਼ ਤਾਂ ਹੋਈ ਹੋਊਗੀ ਕਿ ਤੁਹਾਡੇ ਨਾਲ ਵੀ ਕੋਈ ਲਿੰਕ ਹੋਇਆ ਕਿਉਂਕਿ ਅਦਾਲਤ ਦਾ ਬੜਾ ਸਖਤ ਫੈਸਲਾ ਹੈ ਸੰਗਤ ਉਹ ਇਸ ਤੋਂ ਵੀ ਸੰਗਤ ਇਸ ਤੋਂ ਵੀ ਸਖਤ ਭਲਦੀ ਹੈ ਮੈਂ ਮੈਂ ਅਸੀਂ ਨਾ ਫਸੇ ਹੋਏ ਆ ਸੰਗਤ ਕਹਿ ਰਹੀ ਹੈ ਕਿ ਫੈਸਲਾ ਬੜਾ ਢਿੱਲਾ ਆਇਆ ਸਾਰੀ ਸੰਗਤ ਨਹੀਂ ਕਹਿ ਰਹੀ ਮੈਂ ਮਾਫ ਕਰਨਾ ਮੈਂ ਸਾਰੀ ਸੰਗਤ ਨੂੰ ਕਹਿ ਸਕਦਾ ਕੁਝ ਸੈਕਟਰ ਹੈ ਜਿਹੜੇ ਕਹਿੰਦੇ ਕਿ ਫੈਸਲਾ ਬੜਾ ਢਿੱਲਾ ਆਇਆ ਹੈ ਤੇ ਜਿਨ੍ਹਾਂ ਬਾਰੇ ਫੈਸਲਾ ਹੋਇਆ ਉਹ ਕਹਿੰਦੇ ਫੈਸਲਾ ਬੜਾ ਜਿਹੜਾ ਉਹ ਸਖਤ ਹੋ ਗਿਆ ਜੀ ਇਹ ਲਾਗੂ ਵੀ ਨਹੀਂ ਕੀਤਾ ਜਾ ਰਿਹਾ ਜੀ ਜੋ ਫੈਸਲਾ ਤਾਂ ਤੁਹਾਨੂੰ ਕੀ ਲੱਗਦਾ ਹੈਗਾ ਤੁਹਾਨੂੰ ਇਨ ਬਿਟਵੀਨ ਕਿਤੇ ਸੰਪਰਕ ਹੋਇਆ ਕਿ ਯਾਰ ਉਹ ਵਰਕਿੰਗ ਕਮੇਟੀ ਵਾਲਾ ਫੈਸਲਾ ਜੀ ਤੇ ਸਾਰੀ ਗੱਲ ਇਸ ਤੇ ਚੱਲ ਰਹੀ ਹੈ ਤਿੰਨ ਦਿਨਾਂ ਤੋਂ 20 ਤਰੀਕ ਤੱਕ ਚੱਲਾ ਗਿਆ ਸਿਸਟਮ ਤੁਹਾਡੇ ਨਾਲ ਕਿਤੇ ਸੰਪਰਕ ਹੋਇਆ ਕਿਹਾ ਹੋਵੇ ਤੁਹਾਨੂੰ ਕਿ ਨਹੀਂ ਅੰਜ ਕਰ ਦੋ ਜਾਂ ਜਿੰਦੇ ਕਰਕੇ ਕੰਟਰੋਲ ਕੀਤਾ ਜਾ ਰਿਹਾ ਤੁਸੀਂ ਨਾ ਕੀਤੀ ਹੋਵੇ ਕੁਝ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਮੈਂ ਸਪਸ਼ਟ ਸ਼ਬਦਾਂ ਚ ਇਹ ਕਿਹਾ ਹੈ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਪੰਨ ਸਿੰਘ ਸਹਿਬਾਨ ਦੀ ਮੀਟਿੰਗ ਦੇ ਵਿੱਚ ਜਿਹੜੀ ਇਸ ਫੈਸਲੇ ਨੂੰ ਡਾਇਵਰਟ ਕਰਨ ਵਾਸਤੇ ਰੱਖੀ ਗਈ ਹੋਵੇ ਮੈਂ ਸ਼ਾਮਲ ਨਹੀਂ ਹੋਵਾਂ। ਸੇਖ ਸਾਹਿਬ ਤੁਸੀਂ ਕਿਹਾ ਤੁਸੀਂ ਕਿਹਾ ਕਿ ਮੈਂ ਮੈਂ ਅਸਤੀਫਾ ਨਹੀਂ ਦੇਵਾਂਗਾ। ਤੁਸੀਂ ਕਿਹਾ ਕਿ ਮੈਂ ਅਸਤੀਫਾ ਨਹੀਂ ਦੇਵਾਂਗਾ। ਅਸਤੀਫਾ ਆਲਰੇਡੀ ਤੁਸੀਂ ਦਿੱਤਾ ਹੋਇਆ ਸੀ। ਹਾਂ ਉਹ ਪਾਸ ਕਰ ਦੇਣ ਜੀ। ਉਹ ਪਾਸ ਕਰ ਦੇਣ ਮੇਰਾ ਜਿਹੜਾ 2 ਮਹੀਨੇ ਪਹਿਲਾਂ ਅਸਤੀਫਾ ਦਿੱਤਾ ਹੈ ਮੈਂ ਹਰਜਿੰਦਰ ਸਿੰਘ ਧਾਮੀ ਨੂੰ ਅਪੀਲ ਕਰਦਾ ਕਿ ਮੇਰਾ ਚਾਚਾ ਜੀ ਵੀ ਸੀ ਚਾਚਾ ਜੀ ਬਹੁਤ ਚੜ੍ਹ ਗਏ ਕਿ ਜਿਹੜਾ ਅਸਤੀਫਾ ਦੇ ਦੇਣਾ ਗਿਆ। ਮੈਂ ਕੋਈ ਅਸਤੀਫਾ ਨਹੀਂ ਦੇਣਾ ਜੀ। ਹਾਂ ਮੈਨੂੰ ਕੱਢਣਾ ਕੱਢ ਦੇਣ। ਮੈਨੂੰ ਰੱਖਣਾ ਰੱਖ ਲੈਣਾ ਮੇਰਾ ਅਸਤੀਫਾ ਜਿਹੜਾ 2 ਮਹੀਨੇ ਪਹਿਲਾਂ ਆਇਆ ਉਹਨੂੰ ਪਾਸ ਕਰਨਾ ਉਹ ਪਾਸ ਕਰ ਦੇਣ ਮੈਂ ਆਪਣੇ ਘਰ ਚੱਲ ਜਾਊਂਗਾ ਔਰ ਮੈਂ ਆਪ ਜੀ ਨੂੰ ਦੱਸ ਦਿੰਦਾ ਕਿ ਮੈਂ ਜਿਹੜੀ ਇਹ ਰਿਹਾਇਸ਼ ਹੈ ਆਲਰੇਡੀ ਖਾਲੀ ਕਰ ਚੁੱਕਿਆ ਬੜੇ ਕਾਚਾ ਪਹਿਲਾਂ ਉੱਡੀਆਂ ਦੀ ਸਮਾਨ ਚਾ ਬਿਲਕੁਲ ਜੀ ਮੈਂ ਆਪਣੀ ਰਿਹਾਇਸ਼ ਜਿਹੜੀ ਹੈ ਉਹ ਖਾਲੀ ਕਰ ਚੁੱਕਿਆ ਮੈਂ ਆਪਣੇ ਬੱਚੇ ਜਿਹੜੇ ਨੇ ਉਹ ਸ਼ਿਫਟ ਕਰ ਲਏ ਨੇ ਔਰ ਇਹ ਵੀ ਇੱਕ ਕੱਢ ਦੇ ਜੀ ਤੁਹਾਨੂੰ ਲੱਗਦਾ ਤੁਹਾਨੂੰ ੱੱਕੇ ਨਾ ਕੱਢ ਸਕਦੇ ਨੇ ਕੱਢ ਦੇਣੇ ਜੀ ਉਹੀ ਗੱਲ ਨਹੀਂ ਸਰ ਸਾਹਮਣੇ ਪੰਥਕ ਮर्याਦਾ ਕਿੱਥੇ ਐਸਜੀਪੀਸੀ ਪ੍ਰੈਜ਼ੀਡੈਂਟ ਦੀ ਵੀਡੀਓ ਆਡੀਓ ਵਾਇ ਹਣਾ ਉੱਥੇ ਅੰਤਰੀ ਕਮੇਟੀ ਦੀ ਮੀਟਿੰਗ ਨਹੀਂ ਹੁੰਦੀ ਤੁਹਾਡੇ ਲਈ ਅੰਤਰੀ ਕਮੇਟੀ ਦੀ ਇੱਕ ਮੀਟਿੰਗ ਜਿਹੜੀ ਕੱਲ ਰੱਖੀ ਗਈ ਚਰਚਾ ਚਾ ਵੀ ਤੁਹਾਡੇ ਲਈ ਰੱਖੀ ਗਈ ਹੈਗੀ ਮੈਨੂੰ ਉਸ ਮੀਟਿੰਗ ਦੇ ਬਾਰੇ ਪਤਾ ਨਹੀਂ ਉਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ ਮੈਂ ਹਰਜਿੰਦਰ ਸਿੰਘ ਜੀ ਤਾਂ ਮੈਨੂੰ ਪੁੱਛਿਆ ਜਰੂਰ ਸੀ ਪਰ ਮੈਨੂੰ ਉਹਨਾਂ ਨੇ ਨਹੀਂ ਦੱਸਿਆ ਪਰ ਜੇ ਉਹਨਾਂ ਨੇ ਕੱਲ ਦੀ ਮੀਟਿੰਗ 'ਚ ਮੈਨੂੰ ਕੱਢਣਾ ਤਾਂ ਬੇਸ਼ੱਕ ਬੇਚ ਜਿਹੜਾ ਕੱਢ ਸਕਦੇ ਨੇ ਮੈਂ ਆਪਣੇ ਘਰ ਚ ਆਉਣਾ ਜੀ ਤਾਂ ਸਰ ਜੀ ਇੱਕ ਸਵਾਲ ਹੈ ਲੋਕ ਕਹਿੰਦੇ ਵੀ ਸੁਪਰੀ ਬਾਗ ਨਹੀਂ ਬਣਾਉਂਦੇ ਸੁਪਰੀ ਬਾਗਸਾ ਕਿੰਨੇ ਪਰ ਸਜ਼ਾ ਜਿਹੜੀ ਹੈ ਸੇਵਾ ਜਿਹੜੀ ਹੈ ਥਿੱਲੀ ਦਿੱਤੀ ਕੀ ਚਾਹੀਦਾ ਸੀ ਥੰਬਨਾਲ ਬਹੁਤ ਮਤਲਬ ਪੰਥਕ ਸਚੀਤ ਆਪਾਂ ਦੇਖੋ ਜੀ ਕੁਝ ਕੁਝ ਸੈਕਟਰ ਕੁਝ ਸੈਕਟਰ ਅਜੇ ਵੀ ਹੈ ਜੇ ਮਤਲਬ ਉੱਥੇ ਅਸੀਂ ਕਿਸੇ ਨੂੰ ਗੋਲੀ ਵੀ ਮਾਰ ਦਈਏ ਨਾ ਜੀ ਉਹਨਾਂ ਨੇ ਕਹਿਣਾ ਯਾਰ ਇਹ ਦਿਲ ਚ ਮਾਰੀ ਹੈ ਲਿਆਜ ਕਰਕੇ ਸਰਚ ਮਾਰਨੀ ਚਾਹੀਦੀ ਸੀ ਤੁਸੀਂ ਜੈਸੀ ਉੱਥੇ ਕਿਸੇ ਨੂੰ ਫਾਂਸੀ ਵੀ ਦੇ ਦਈਏ ਨਾ ਜਿਹੜਾ ਸਾਡਾ ਅਧਿਕਾਰ ਨਹੀਂ ਹੈ ਤੇ ਕਹਣਾ ਸੀ ਜੀ ਫਾਂਸੀ ਤਾਂ ਦੇਤੀ ਪਰ ਇਹਨਾਂ ਨੇ ਪੱਖਪਾਤ ਕੀਤਾ ਰੱਸਾ ਜਿਹੜਾ ਹੈ ਨਾ ਉਹ ਬੜਾ ਰੇਸ਼ਮ ਦਾ ਤੇ ਬੜਾ ਕੁਲਾ ਸੌਫਟ ਵਰਤਿਆ ਕੁਝ ਸੈਕਟਰ ਤਾਂ ਸੰਤੁਸ਼ਟ ਹੁੰਦੇ ਨਹੀਂਗੇ ਪਰ ਆਲਮੋਸਟ ਜਿਹੜੀ ਹੈ ਸੰਗਤ ਜਿਹੜੀ ਹੈ ਉਹ ਇਸ ਫੈਸਲੇ ਨੂੰ ਪਰਵਾਹ ਨਹੀਂ ਕਰਦੇ ਜੀ ਸਾਹਿਬ ਜੀ ਇੱਕ ਇਹ ਵੀ ਚਰਚਾ ਬੜੀ ਸੋਸ਼ਲ ਮੀਡੀਆ ਤੇ ਆ ਕੇ ਵੀ ਸਿੰਘ ਸਾਹਿਬ ਵਿਦੇਸ਼ ਜਾਣ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ ਕਿਤੇ ਗਰੀਬਾਂ ਦੇ ਜਾਂ ਕਿਤੇ ਬਸਤੀਆਂ ਵਿੱਚ ਸਿੱਖ ਵਿਚਾਰ ਹੁੰਦਾ ਉੱਥੇ ਮਨੀਸ਼ਾ ਮਨੀਸ਼ਾ ਕਿਉਂਕਿ ਸਿੱਖ ਜਿਹੜਾ ਨਾ ਅੱਜ ਗਲੋਬਲੀ ਹੋ ਚੁੱਕਿਆ ਹੈ ਸਿੱਖ ਪੰਜਾਬ ਤੱਕ ਮ hạnੂਦ ਨਹੀਂ ਰਹਿ ਗਿਆ ਗਲੋਬਲੀ ਹੋ ਚੁੱਕਿਆ ਤੇ ਵਿਦੇਸ਼ਾਂ ਦੇ ਵਿੱਚ ਸਮਾਗਮ ਹੁੰਦੇ ਨੇ ਤੇ ਵਿਦੇਸ਼ਾਂ ਦੇ ਵਿੱਚ ਸਮਾਗਮ ਤੇ ਸਾਨੂੰ ਸੱਦਾ ਦਿੱਤਾ ਜਾਂਦਾ ਤੇ ਉਸ ਸੱਦੇ ਦੇ ਵਿੱਚ ਅਗਲੇ ਸਾਨੂੰ ਟਿਕਟਾਂ ਵੀ ਜੜੀਆਂ ਲੈ ਕੇ ਦਿੰਦੇ ਅਸੀਂ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਜਾਂਦੇ ਹਾਂ ਕਈ ਜਗ੍ਹਾ ਤਾਂ ਤੂੰ ਵੀ ਮੇਰੇ ਨਾਲ ਗਿਆ ਹੈਗਾ ਭਾਰਤ ਦੇ ਸੂਬਿਆਂ ਚ ਉਹਨਾਂ ਜਗ੍ਹਾ ਤੇ ਗਏ ਹਾਂ ਜਿੱਥੇ ਅੱਜ ਤੱਕ ਕੋਈ ਸਿੱਖ ਹੀ ਨਹੀਂ ਗਿਆ ਸੀ ਉਹ ਤੋਂ ਮੇਰੇ ਨਾਲ ਸੀ ਸਪੈਸ਼ਲ ਉਸ ਵੇਲੇ ਜਦੋਂ ਆਪਾਂ ਐਸੀ ਜਗ੍ਹਾ ਤੇ ਗਏ ਸੀ ਜਿੱਥੇ ਅੱਜ ਤੱਕ ਕੋਈ ਸਿੱਖ ਪ੍ਰਚਾਰਕ ਸਮਾਗਮ ਕਰਨ ਵਾਸਤੇ ਨਹੀਂ ਸੀ ਪਹੁੰਚਿਆ ਤਾਂ ਮੈਂ ਪੰਜਾਬ ਦੇ ਵਿੱਚ ਵੀ ਜਾਣਾ ਹੈ ਇਹ ਕੋਈ ਨਹੀਂ ਕਿ ਅੱਜ ਗਲੋਬਲੀ ਔਨ ਕਰਕੇ ਸਾਨੂੰ ਜਾਣਾ ਪੈਂਦਾ ਤੁਸੀਂ ਰਹਾਇਸ਼ ਕਿਉਂ ਖਾਲੀ ਕੀਤੀ ਤੁਹਾਨੂੰ ਕੀ ਲੱਗ ਰਿਹਾ ਸੀ ਰਹਿਸ ਵੈਸੇ ਹੀ ਹੁਣ ਮੈਂ ਮੇਰੇ ਅਸਲ ਚ ਪਰਿਵਾਰ ਜਿਹੜਾ ਹੈ ਜਿਹੜੇ 15 ਦਿਨ ਤੋਂ ਜੋ ਪੀਰੀਅਡ ਚੱਲ ਰਿਹਾ ਉਹ ਬੜੀ ਟੈਨਸ਼ਨ ਦੇ ਵਿੱਚ ਹੈ ਇਸ ਕਰਕੇ ਉਹ ਪਰਿਵਾਰ ਕਹਿੰਦਾ ਵੀ ਅਸੀਂ ਚਾਹਤ ਸੀ ਕਿ ਤੁਸੀਂ ਸਵੇਹਿਤ ਸ਼ਾ ਦੇ ਨਾਲ ਆਪਣਾ ਕੰਮ ਛੱਡ ਸਕਦੀ ਹਾਂ ਬਿਲਕੁਲ ਮੈਨੂੰ ਸਵੇਸੂ ਇੱਛਾ ਕੋਈ ਨਹੀਂ ਮੈਂ ਜੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਬਿਨੀਆਂ ਸੇਵਾਵਾਂ ਨੂੰ ਬਰਕਰਾਰ ਰੱਖਣਾ ਚਾਹੁੰਦੀ ਹੈ ਮੈਂ ਬਿਲਕੁਲ ਦੇਵਾਂਗਾ ਤੇ ਜੇ ਉਹ ਮੇਰੀਆਂ ਸਵਾਭਾਵਾਂ ਨੂੰ ਖਤਮ ਕਰਨਾ ਚਾਹੁੰਦੀ ਹੈ ਤੇ ਮੈਂ ਉਹਦਾ ਸਵਾਗਤ ਕਰੂੰਗਾ ਜੀ ਸੈਂਟਰ ਸਾਹਿਬ ਦੀ ਕਮੇਟੀ ਜਿਹੜੀ ਕਮੇਟੀ ਬਣਾਈ ਹੈ ਸੱਤ ਮੈਂਬਰੀ ਕਮੇਟੀ ਬਣਾਈ ਹੈ ਉਸ ਸਤਵੰਤ ਕੌਰ ਬੀਬੀ ਸਤਵੰਤ ਕੌਰ ਵੀ ਭਾਈ ਨੇ ਉਹ ਤੁਸੀਂ ਪਾਇ ਥੋੜੀ ਸਪਸ਼ਟਨਾ ਹੋਇਆ ਬੀਬੀ ਸਤਵੰਤ ਕੌਰ ਕੋਈ ਕ੍ਰਿਮੀਨਲ ਨਹੀਂ ਹੈ ਪਹਿਲੀ ਗੱਲ ਉਹ ਭਾਈ ਅਮਰੀਕ ਸਿੰਘ ਜਿਹੜੇ ਸਾਡੇ ਪੰਥ ਦੇ ਸ਼ਹੀਦ ਨੇ ਉਹਨਾਂ ਦੀ ਬੇਟੀ ਹੈ ਔਰ ਜਿੰਨਾ ਮੈਂ ਉਹਨਾਂ ਨੂੰ ਜਾਣਦਾ ਨਿੱਜੀ ਤੌਰ ਦੇ ਉੱਤੇ ਉਹ ਇੱਕ ਨਿਹਾਇਤ ਸ਼ਰੀਫ ਔਰ ਬਹੁਤ ਚੰਗੀ ਸੋਚ ਵਾਲੀ ਪੜ੍ਹੀ ਲਿਖੀ ਲੜਕੀ ਹੈ ਉਹਨੂੰ ਕਮੇਟੀ ਦੇ ਵਿੱਚ ਸ਼ਾਮਲ ਕਰਨਾ ਇਹ ਕੋਈ ਗੁਨਾਹ ਨਹੀਂ ਹੈ ਉਹ ਬਸ ਸਿਆਣੀ ਲੜਕੀ ਆ ਔਰ ਪੰਥ ਦੀ ਧੀ ਆ ਉਹ ਭਾਈ ਮਰੀਕ ਸਿੰਘ ਦੀ ਬੇਟੀ ਹੈ ਜਿਹੜੇ ਸ਼ਹੀਦ ਦੇ ਬੱਚੇ ਨੇ ਉਹ ਪੰਥ ਦੇ ਬੱਚੇ ਨੇ ਤੇ ਪੰਥ ਦੇ ਬੱਚੇ ਨੂੰ ਮਾਣ ਦੇਣਾ ਜੇ ਮੈਂ ਕਹਤਾ ਕਿ ਭਾਈ ਮਰੀਕ ਸਿੰਘ ਦੀ ਬੇਟੀ ਜਿਹੜੀ ਹੈ ਉਹਨੂੰ ਵਿਚਾਰਿਆ ਜਾ ਸਕਦਾ ਤੇ ਦੂਜੇ ਸਿੰਘ ਸਾਹਿਬਾਨ ਨੇ ਕਿਹਾ ਬਿਲਕੁਲ ਸਹੀ ਤੇ ਜੇ ਗਲਤ ਕੀ ਹੈ ਤੁਹਾਨੂੰ ਨਹੀਂ ਲੱਗਦਾ ਕਿ ਮੀਟਿੰਗ ਦੇ ਵਿੱਚ ਪੰਥ ਸਿੰਘ ਸਾਹਿਬਾਨ ਸੀ ਵਾਹ ਟਰੋਲ ਤੁਹਾਨੂੰ ਕਿਉਂ ਕੀਤਾ ਜਾ ਰਿਹਾ ਕੱਲੇ ਤੁਸੀਂ ਟਾਰਗੇਟ ਕਿਉਂ ਹੋ ਤੁਸੀਂ ਕੱਲੇ ਟਾਰਗੇਟ ਕਿਉਂ ਹੋ ਸੀਨ ਦਰਖਤ ਦਾ ਟਾਣ ਉਹੀ ਟੁੱਟਦਾ ਹੁੰਦਾ ਜਿਹੜਾ ਝੁਕਦਾ ਨਹੀਂ ਹੁੰਦਾ ਤੂੰ ਚਾਹੇ ਜਿਹੜਾ ਝੁਕ ਜਾਂਦਾ ਉਹ ਕਦੇ ਨਹੀਂ ਟੁੱਟਦਾ ਹੁੰਦਾ ਜਦੋਂ ਤੱਕ ਤੁਹਾਡੇ ਇਹਦੇ ਕਰਜ਼ਾਰ ਤੁਸੀਂ ਕਰਨ ਵਾਲਾ ਆਕਾਲੀ ਦਲ ਦਾ ਕਿਹੜਾ ਵਿੰਗ ਆ ਗਿਆ ਐ ਸਰ ਆਕਾਲੀ ਦਲ ਦਾ ਕੋਈ ਵਿੰਗ ਨਹੀਂ ਹੈ ਜੀ ਸ਼ਰੋਮਣੀਆਂ ਆਕਾਲੀ ਦਲ ਮੇਰੀ ਜਮਾਤ ਹੈ ਮੇਰੇ ਪੰਥ ਦੀ ਜਮਾਤ ਹੈ ਮੈਂ ਸ਼ਰੋਮਣੀਆਂ ਆਕਾਲੀ ਦਲ ਦੇ ਉੱਤੇ ਕੋਈ ਟਿੱਪਣੀ ਨਹੀਂ ਕਰੂੰਗਾ ਸ਼ਰੋਮਣੀਆਂ ਆਕਾਲੀ ਦਲ ਦਾ ਕੋਈ ਆਈਟੀ ਵਿੰਗ ਨਹੀਂ ਹੈ ਇੱਕ ਵਿਅਕਤੀ ਵਿਸ਼ੇਸ਼ ਦਾ ਆਈਟੀ ਵਿੰਗ ਹੈ ਜਿਨ੍ਹਾਂ ਨੂੰ ਤਨਖਾਹਾਂ ਇੱਕ ਕੰਪਨੀ ਦੇ ਵਿੱਚੋਂ ਦਿੱਤੀਆਂ ਜਾਂਦੀਆਂ ਉਹ ਟੋਲਾ ਹੈ ਜਿਹੜਾ ਜਿਹੜਾ ਕਰਦਾਰ ਕੁਸ਼ੀ ਕਰਦਾ ਉਹ ਨਗਲੀ ਪੇਸਾ ਤੂੰ ਕਰਨਾ ਤੁਹਾਨੂੰ ਕੀ ਲੱਗਦਾ ਕੋਈ ਨਿੱਜੀ ਰੰਝਿਸ਼ ਕੋਈ ਪ੍ਰਾਣੀ ਇਸ ਕਰਕੇ ਨਹੀਂ ਨਹੀਂ ਕੋਈ ਪ੍ਰਾਣੀ ਨਹੀਂ ਕੋਈ ਪ੍ਰਾਣੀ ਨਹੀਂ ਹੈ ਜੀ ਸਾਡੇ ਦਾ ਰਿਸ਼ਤੇ ਬੜੇ ਅਕਾਲੀ ਦਲ ਨਾਲ ਸਾਡੇ ਦਾ ਰਿਸ਼ਤੇ ਬੜੇ ਸੁਖਾਵੇਂ ਸੀ ਬੜਾ ਵਧੀਆ ਮਾਹੌਲ ਸੀ ਪਰ ਤੁਹਾਡੇ ਵੀ ਜੀਪੀ ਨਾਲ ਉਹ ਅੱਜ ਵੀ ਇਹ ਨਹੀਂ ਬੀਜਪੀ ਨਾ ਵੀ ਯਾਰ ਕੱਲ ਤੱਕ ਅੱਦਾ ਜਥੇਦਾਰ ਹੈ ਉਹ ਤੇ ਸਾਰੇ ਪਾਰਟੀਆਂ ਨਾ ਹੋ ਸਕਦੇ ਹੁਣ ਕਿਸੇ ਨੂੰ ਮੈਨੂੰ ਫੋਨ ਆ ਗਿਆ ਕਿਸੇ ਲਈ ਅੱਜ ਸਵੇਰੇ ਚੰਜੀ ਸਿੰਘ ਚੰਨੀ ਦਾ ਫੋਨ ਆਇਆ ਮੈਨੂੰ ਮੈਂ ਕਾਂਗਰਸੀ ਹੋ ਗਿਆ ਜੀ ਹੈ ਮੈਨੂੰ ਮੈਂ ਕਿਸੇ ਉਹਦਾ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਦਾ ਫੋਨ ਆ ਜੇ ਤੇ ਮੈਂ ਆਮ ਆਦਮੀ ਪਾਰਟੀ ਦਾ ਹੋ ਗਿਆ ਕਿਸੇ ਭਾਜਪਾ ਲੀਡਰ ਦਾ ਫੋਨ ਆ ਗਿਆ ਤੇ ਮੈਂ ਭਾਜਪਾ ਦਾ ਹੋ ਗਿਆ ਸ਼ਰਮਣੀ ਅਕਾਲੀ ਦਲ ਦੇ ਲੀਡਰ ਮੈਨੂੰ ਮਤਲਬ ਫੋਨ ਕਰਦੇ ਆ ਤੇ ਮੈਂ ਸ਼ਰਮਣੀ ਅਕਾਲੀ ਦਲ ਦਾ ਹੋ ਗਿਆ ਜਦੋਂ ਇਹਨਾਂ ਦੇ ਬੱਚਿਆਂ ਦੇ ਵਾਅਦ ਜਾਂ ਉਦੋਂ ਵੀ ਚਰਚਾ ਹੁੰਦੀ ਜਦੋਂ ਤੁਸੀਂ ਜੇ ਰਗਵ ਚੱਡੇ ਦੀ ਕਿਤੇ ਚੱਲ ਗਈ ਤਾਂ ਉਹ ਬਹੁਤ ਚਰਚਾ ਅਸਲ 'ਚ ਕੀ ਹੈ ਕਿ ਜਥੇਦਾਰ ਕਿਸੇ ਪਟੇ ਲੀਡਰ ਨਾਲ ਫੋਨ ਤੇ ਗੱਲਬਾਤ ਕਰੇ ਕਿਸੇ ਸਿਆਸੀ ਬੰਦੇ ਨਾਲ ਗੱਲਬਾਤ ਕਰੇ ਕੋਈ ਸਿਆਸੀ ਬੰਦੇ ਨਾਲ ਬੈਠ ਕੇ ਪੰਥਕ ਮੁੱਦਿਆਂ ਦੇ ਉੱਤੇ ਚਰਚਾ ਕਰੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹ ਬਰਦਾਸ਼ਤੋਂ ਨਹੀਂ ਕੀਤੀਆਂ ਜਾ ਰਹੀਆਂ ਗੱਲਾਂ ਕਿਉਂਕਿ ਇਹ ਸਮਝ ਆ ਜਾਂਦਾ ਵੀ ਇਹ ਤਾਂ ਗ੍ਰੰਤੀ ਹੁੰਦੇ ਆ ਇਹ ਤਾਂ ਪਾਠੀ ਹੁੰਦੇ ਆ ਇਹਨਾਂ ਦਾ ਕੰਮ ਅਰਦਾਸ ਕਰਨਾ ਹੁੰਦਾ ਹੈ ਪੱਟੇ ਲੈਵਲ ਦੇ ਪੱਟੇ ਮੁੱਦਿਆਂ ਦੇ ਉੱਤੇ ਪੋਲਿਟਿਕਸ ਦੀਆਂ ਗੱਲਾਂ ਕਰਨਾ ਜਾਂ ਇਨਟ੍ਰੋ ਰਿਲੀਜੀਅਸ ਪੋਲਿਟਿਕਸ ਦੀਆਂ ਗੱਲਾਂ ਕਰਨਾ ਇਹਨਾਂ ਦਾ ਕੰਮ ਥੋੜੀ ਹੁੰਦਾ ਕਿਤੇ ਲੱਗਦਾ ਹੈਗਾ ਕਿ ਉਹ ਫੈਸਲੇ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਹੀਲ ਤੋਂ ਸੁਣਾ ਦਿੱਤਾ ਹੈਗਾ ਜੇ ਮੰਨ ਲਓ ਤੁਸੀਂ ਲਾਂਬੇ ਵੀ ਹੁੰਦੇ ਹੋ ਤਾਂ ਕਿਸੇ ਨਵੇਂ ਨੂੰ ਦੇ ਕੇ ਇਹ ਜ਼ਿੰਮੇਵਾਰੀ ਤੋਂ ਫੈਸਲਾ ਬਦਲਿਆ ਜਾਊਗਾ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਣਾ ਜੀ ਮੇਰੇ ਕਹਿਣ ਦੀ ਜ਼ਰੂਰਤ ਨਹੀਂ ਬਦਲਿਆ ਜਾ ਸਕਦਾ ਨਹੀਂ ਵੀ ਜਾ ਸਕਦਾ ਬਦਲਿਆ ਬਦਲਿਆ ਵੀ ਜਾ ਸਕਦਾ ਆਉਣ ਵਾਲੇ ਦਿਨਾਂ 'ਚ ਆਪੇ ਚਾਨਣ ਹੋ ਜਾਣਾ ਤੁਹਾਨੂੰ ਸਿੰਘ ਜੀ ਸਾਹਿਬ ਕਹਿੰਦੇ ਇਹ ਤਾਂ ਨਹੀਂ ਗਾਇਆ ਵੀ ਤੁਸੀਂ ਬੋਲਦੇ ਨੇ ਤਾਂ ਕਰਕੇ ਜਿਆਦਾ ਚर्चा ਜਾਏਗਾ ਇਹਨਾਂ ਦੂਜੇ ਬੋਲਦੇ ਨਹੀਂ ਚਲੋ ਜੀ ਜਦੋਂ ਜ਼ੁਬਾਨ ਦਿੱਤੀ ਆ ਅਕਾਲ ਪੁਰਖ ਨੇ ਤੇ ਫਿਰ ਬੋਲਣਾ ਤਾਂ ਚਾਹੀਦਾ ਨਹੀਂ ਹੋਰ ਕੋ ਪੁੱਛਣਾ ਜੀ ਅੱਜ ਤੱਕ ਚੋਣ ਕਮਿਸ਼ਨ ਤੇ رائے ਵਾਲੀ ਗੱਲ ਕੋਈ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਬਾਹਰ ਆ ਰਿਹਾ ਮੈਨੂੰ ਕੁਝ ਵੀ ਨਹੀਂ ਇਨ ਬਾਰੇ ਪਤਾ ਜੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਕੀ ਗੱਲ ਨਹੀਂ ਲੇਕਿਨ ਮੈਂ ਇਹ ਗੱਲ ਸਪਸ਼ਟ ਸ਼ਬਦਾਂ ਚ ਕਹੀ ਹੈ ਕਿ ਇਸ ਫੈਸਲੇ ਨੂੰ ਡਾਇਵਰਟ ਕਰਨ ਦੇ ਲਈ ਕਿਸੇ ਵੀ ਪੰਚ ਸਿੰਘ ਸਮਾਨ ਦੀ ਮੀਟਿੰਗ ਚ ਮੈਂ ਸ਼ਾਮਲ ਹੋ ਕੇ ਪਾਪ ਦਾ ਭਾਗੀ ਨਹੀਂ ਬੰਨਾ ਹਾਂ ਥੋੜੀ ਸਰ ਰਵੀ ਸਿੰਘ ਜੀ ਨਾਲ ਫਤਿਆਲੀ ਜੀ ਨਾਲ ਹੁੰਦੀ ਰਹਿੰਦੀ ਹੈ ਮੇਰੀ ਤੇ ਅੰਚ ਦੋ ਦੋ ਵਾਰ ਗੱਲ ਹੁੰਦੀ ਹੈ ਆਸ ਗੱਲ ਕਿਤੇ ਐਸਜੀਪੀਸੀ ਤੇ ਜੱਥੇਦਾਰ ਸਹਿਬ ਨਾਲ ਦੇ ਐਨਾ ਟਰੋਲ ਹੋਇਆ ਤੁਹਾਨੂੰ ਕਿਤੇ ਤੁਹਾਡੇ ਨਾਲ ਖੜੇ ਦਿਖਾਈ ਦਿੱਤੇ ਨਹੀਂ ਮੇਰੇ ਨਾਲ ਫੋਨ ਤੇ ਗੱਲ ਵੱਜ ਰੋ ਮੈਨੂੰ ਫੋਨ ਤੇ ਜ਼ਰੂਰ ਕਹਿੰਦੇ ਰਿਹਾ ਸਿੰਘ ਸਾਹਿਬ ਹੌਸਲਾ ਨਹੀਂ ਛੱਡਣਾ ਮੈਂ ਤੇਰੇ ਨਾਲ ਅੱਜ ਆ ਦੇ ਵਿਸ਼ੇ ਤੇ ਹੋਈ ਹਾਂ ਸੋ ਮੇਰੀ ਰਾਤ ਵੀ ਗੱਲ ਹੋਈ ਸਵੇਰੇ ਵੀ ਗੱਲ ਹੋਈ ਨਰੇਂਦਰ ਸਿੰਘ ਚੋੜਾ ਨੂੰ 500 ਸ਼ਿੱਕਰ ਦੀ ਮੰਗ ਕੱਲ ਤੱਕ ਸਰਪੰਚ ਇੱਕ ਢੇਰ ਪੰਜ ਸੱਬੰਧੀ ਜਾ ਕੇ ਆਏ ਇਹ ਨਾ ਇੱਕ 15 ਦੇ ਵਿੱਚ ਹੁਕਮਨਾਮਾ ਹੋਇਆ ਸੀਗਾ ਪੰ ਸਿੰਘ ਸਾਹਿਬਾਨ ਵੱਲੋਂ ਜਿਹਦੇ ਚ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਇੱਕ ਹਦਾਇਤ ਕੀਤੀ ਗਈ ਸੀ ਕਿ ਕੋਈ ਵੀ ਕਾਨੂੰਨ ਦੇ ਨਾਲ ਸੰਬੰਧਿਤ ਜਿਹੜਾ ਮਾਮਲਾ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਂ 'ਤੇ ਭੇਜਿਆ ਜਾਇਆ ਜਾਵੇਗਾ ਉਸ ਹੁਕਮਨਾਮੇ ਦੀ ਕਾਪੀ ਵੀ ਹੈਗੀ ਮੇਰੇ ਕੋਲ ਤੁਸੀਂ ਲੈ ਸਕਦੇ ਹੋ ਤੇ ਮੈਨੂੰ ਲੱਗਦਾ ਕਿ ਕਾਨੂੰਨ ਦੇ ਨਾਲ ਸੰਬੰਧਿਤ ਮਾਮਲਾ ਸੀ ਤੇ ਇਹਨੂੰ ਜਿਹੜਾ ਧਾਰਮਿਕ ਤੌਰ ਦੇ ਉੱਤੇ ਕਿਉਂਕਿ ਉਹਨਾਂ ਨੂੰ ਫਖਰਿਕੌਮ ਦੇਣ ਦੀ ਮੰਗ ਕਰ ਰਹੀ ਉਹਨਾਂ ਨੂੰ ਲਖਬੀਰ ਸਿੰਘ ਜੀ ਮਿਲਦੇ ਨਹੀਂ ਜੀ ਮਿਲ ਰਹੀ ਕਾਨੂੰਨ ਦਾ ਮਾਮਲਾ ਹੈ ਮੈਂ ਇਸ ਗੱਲ ਦੀ ਹਮਾਇਤ ਨਹੀਂ ਕਰ ਸਕਦਾ ਕਿ ਉਹਨਾਂ ਨੇ ਗੋਲੀ ਚਲਾਈ ਹੈ ਸਹੀ ਕੰਮ ਕੀਤਾ ਹਾਂ ਤਾਂ ਤੁਹਾਨੂੰ ਤੁਹਾਨੂੰ ਫਾਰਕ ਵੀ ਨਹੀਂ ਕੀਤਾ ਜਾਂਦਾ ਤੇ ਇਨ ਬਿਟਵੀਨ ਫੈਸਲਾ ਵੀ ਬਦਲ ਦਿੱਤਾ ਜਾਂਦਾ ਤਾਂ ਫਿਰ ਤੁਹਾਡਾ ਅਗਲਾ ਕਦਮ ਕੀ ਹੋਊਗਾ ਤੇ ਮੇਰੇ ਸਾਹਦੇ ਮੀਟਿੰਗ ਤੇ ਸ਼ਾਮਿਲ ਹੀ ਨਹੀਂ ਹੋਣਾ ਤੁਸੀਂ ਕਹਿ ਰਹੇ ਹੋ ਚਾਰ ਜਾਨੇ ਸ਼ਾਮਿਲ ਓਕੇ ਦਾ ਪੰਜਵਾਂ ਕੋਈ ਗਰੰਤੀ ਸਿੰਘ ਜੋ ਮਰਿਆਦਾ ਹੈਗੀ ਆ ਪਾ ਕੇ ਜੇ ਮੰਨ ਲਓ ਫੈਸਲਾ ਬਦਲ ਦਿੰਦੇ ਆ ਫਿਰ ਤੁਹਾਡਾ ਐਕਸ਼ਨ ਕੀ ਹੋਊਗਾ ਤੇ ਬਦਲ ਦੇਣ ਤੁਹਾਡਾ ਐਕਸ਼ਨ ਪੰਜ ਜਾਨੇ ਫੈਸਲਾ ਬਦਲਨ ਵਾਲੇ ਜਾਣਗੇ ਜਿੰਸਾ ਦੀ ਇਹ ਵੀ ਚੱਲ ਰਹੀ ਹੈ ਕਿ 2 ਦਸੰਬਰ ਨੂੰ ਜਿਹੜੀ ਇਕੱਤਰਤਾ ਹੋਈ ਸੀ ਉਹ ਜਿਹ ਪ੍ਰਮਿੰਦਰ ਸਿੰਘ ਢੀਂਸੇ ਨੇ ਆਪਣਾ ਗਨਾਹ ਕਬੂਲ ਲਿਆ ਸੀ ਪਰ ਫਿਰ ਵੀ ਉਹਨੂੰ ਸਜ਼ਾ ਨਹੀਂ ਲਈ ਇਹ ਦੇਖੋ ਸਿੰਘ ਸਾਹਿਬ ਨੇ ਤਨਖਾਹਾਂ ਲਾਈਆਂ ਨੇ ਸਿੰਘ ਸਾਹਿਬ ਬਿਹਤਰ ਦਾ ਸਕਦੇ ਨੇ ਮੈਂ ਇਹਨੂੰ ਤਾਂ ਜਿਹੜੀ ਜਾਣਕਾਰੀ ਸੀ ਉਹਦੇ ਮੁਤਾਬਕ ਮੈਂ ਪ੍ਰਮਿੰਦਰ ਸਿੰਘ ਢੀਂਸੇ ਨੂੰ ਜਿਹੜੇ ਵੱਡੇ ਦੋਸ਼ੀ ਖੜੇ ਸੀ ਉਧਰ ਖੜਨ ਵਾਸਤੇ ਕਹਿਤਾ ਸੀ ਕਿਉਂਕਿ ਕੈਟਾਗਰੀਜ਼ ਮੈਂ ਕੀਤੀ ਸੀ ਕੈਟਾਗਰੀਜ਼ ਮੈਂ ਬਣਾਈਆਂ ਸੀ ਸਿੰਘ ਸਾਹਿਬ ਪ੍ਰੋਲ ਵਾਲੇ ਮਾਮਲੇ ਤੇ ਕੋਈ ਕਾਨੂੰਨ ਦਾ ਸਹਾਰਾ ਵੀ ਲਿਆ ਜਾਊਗਾ ਦੇਖੋ ਮੈਂ ਜਥੇਦਾਰ ਆ ਮੈਂ ਐਜ਼ ਅ ਜਥੇਦਾਰ ਕੋਈ ਐਪਲੀਕੇਸ਼ਨ ਕਿਸੇ ਸਰਕਾਰ ਨੂੰ ਇਹਦਾ ਚੰਗਾ ਨਹੀਂ ਲੱਗਦਾ ਲੇਕਿਨ ਹਾਂ ਮੇਰੀ ਸਿਸਟਰ ਇਨ ਲਾ ਵੱਲੋਂ ਜਿਹੜੀ ਐ ਐਸਐਸਪੀ ਨੂੰ ਵੀ ਦਰਖਾਸਤ ਦਿੱਤੀ ਗਈ ਹੈ ਔਮਨ ਕਮਿਸ਼ਨ ਨੂੰ ਵੀ ਦਰਖਾਸਤ ਦਿੱਤੀ ਗਈ ਹੈ ਕਿ ਔਰਤ ਜਾਤ ਦੀ ਜਿਹੜੀ ਅਪਮਾਨ ਕੀਤਾ ਗਿਆ ਲਜਾ ਭੰਗ ਹੋਈ ਹੈ ਇਹਦੇ ਤਹਿਤ ਪਰਚਾ ਦਰਜ ਕੀਤਾ ਜਾਵੇ ਸਬੰਧਤ ਵਿਅਕਤੀ ਦੇ ਉੱਤੇ ਜਿਹਨੇ ਕੈਮਰਿਆਂ ਦੇ ਵਿੱਚ ਸਾਹਮਣੇ ਆ ਕੇ ਜਿਹੜਾ ਬਾਤ ਚਲਨੀ ਦੇ ਇਲਜ਼ਾਮ ਲਾਏ ਨੇ ਔਰ ਜਿਹੜੇ ਚੈਨਲਾਂ ਨੇ ਪ੍ਰਸਾਰਤ ਕੀਤਾ ਉਹਨਾਂ ਚੈਨਲਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ ਪਰ ਮੇਰੇ ਵੱਲੋਂ ਇਸ ਤਰ੍ਹਾਂ ਦੀ ਕੋਈ ਗੱਲ ਬਾਤ ਨਹੀਂ ਵਿੱਚ ਲੱਗਦਾ ਨਹੀਂ ਵੀ ਇਹ ਆਪਣਾ ਇਸ ਦਾ ਜਿਹੜਾ ਦੁੱਧ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਵੀ ਕੌਣ ਲੋਕ ਸੀ ਕਿ ਜਿਨ੍ਹਾਂ ਨੇ ਆਹ ਲੋਕਸ਼ਿਪ ਕੀਤਾ ਹਾਂ ਬਿਲਕੁਲ ਜੀ ਜਿਨ੍ਹਾਂ ਨੇ ਲੋਕਸ਼ਿਪ ਕੀਤਾ ਮੈਂ ਇਹਨਾਂ ਨੂੰ ਜ਼ਰੂਰ ਕਹੂੰਗਾ ਸਰਕਾਰ ਨੂੰ ਮੈਂ ਵੈਸੇ ਤਾਂ ਗੁਰੂ ਨੂੰ ਕਹਿੰਦਾ ਜਦੋਂ ਗੁਰੂ ਨੂੰ ਕਹਦਾ ਤਾਂ ਸਰਕਾਰ ਨੂੰ ਕਹਿਣ ਦੀ ਤੋਕ ਨਹੀਂ ਬਣਦੀ ਮੈਂ ਝੋਲੀ ਅੱਡ ਕੇ ਗੁਰੂ ਨੂੰ ਕਹਿੰਦਾ ਵੀ ਉਹ ਬੰਦੇ ਨਸ਼ਰ ਮਹਾਰਾਜ ਨੰਗੇ ਹੋਣੇ ਚਾਹੀਦੇ ਨੇ ਜਿਨ੍ਹਾਂ ਨੇ ਉਹਨੂੰ ਕੈਮਰੇਆਂ ਦੇ ਮੂਰੇ ਲਿਆ ਲਾ ਸਿਸਰ ਤੁਹਾਡੇ ਕੋਲ ਕੋਈ ਪ੍ਰੂਫ ਨੇ ਆਈਟੀ ਸੈੱਲ ਤੇ ਤੁਸੀਂ ਜੀ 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 ਮੇਰੇ ਕੋਲੇ ਮੇਰੇ ਕੋਲੇ ਇੱਕ ਸਕਰੀਨਸ਼ਾਟ ਮੈਨੂੰ ਭੇਜਿਆ ਕਿਸੇ ਨੇ ਉਹ ਉਸ ਸਕਰੀਨਸ਼ਾਟ ਦੇ ਵਿੱਚ ਇੱਕ ਪੇਜ ਹੈ ਫੇਕ ਜਿੱਥੋਂ ਮੈਨੂੰ ਬਹੁਤ ਜ਼ਿਆਦਾ ਟਰੋਲ ਕੀਤਾ ਗਿਆ ਉਸ ਪੇਜ ਦੇ ਉੱਤੇ ਜਿਹੜੀਆਂ ਪੋਸਟਾਂ ਉਹਨਾਂ ਨੂੰ ਬੂਸਟ ਕਰਨ ਦੇ ਲਈ ਜਿਹੜਾ ਕ੍ਰੈਡਿਟ ਕਾਰਡ ਹੈ ਜਾਂ ਡੈਬਿਟ ਕਾਰਡ ਜਿਹੜਾ ਇਸਤੇਮਾਲ ਕੀਤਾ ਗਿਆ ਉਹ ਇੱਕ ਨਛੱਤਰ ਸਿੰਘ ਨਾਮ ਦੇ ਵਿਅਕਤੀ ਦਾ ਹੋਇਆ ਜੀ ਉਹ ਨਛੱਤਰ ਸਿੰਘ ਕੌਣ ਹੈ ਮੈਨੂੰ ਨਹੀਂ ਪਤਾ ਜੀ ਬੇਦਰ ਸਾਹਿਬ ਜੀ ਇੱਕ ਸਾਇਦ ਮੇਰਾ ਬੜਾ ਬਹੁਤ ਸਵਾਲ ਹੈ ਤੁਹਾਡੇ ਤੋਂ ਪਹਿਲਾਂ ਹੁਣ ਤੱਕ ਇੱਕ ਦੋ ਨੂੰ ਛੱਡ ਕੇ ਜਿੰਨੇ ਜਿਹੜੇ ਸਾਹਿਬ ਹੋਏ ਨੇ ਉਹਨਾਂ ਦੀ ਪਹੁੰਚ ਬਾਦਲਪਿੰਡ ਤੋਂ ਬਾਹਰ ਨਹੀਂ ਸੀ ਉਹ ਕਿਤੇ ਮਰੇ ਜੰਮੇ ਤੇ ਜਾਣਾ ਇਹਨਾਂ ਤੋਂ ਬਾਹਰ ਨਹੀਂ ਸ ਜਾਂਦੇ ਤੁਹਾਡੂ ਸੈਂਟਰ ਦੇ ਉਹ ਵਿਅਕਤੀ ਜਿਨ੍ਹਾਂ ਦਾ ਕੱਦ ਜਿਹੜਾ ਹੈਗਾ ਬਦਲ ਪਿੰਡ ਵਾਲਿਆਂ ਤੋਂ ਕਈ ਗੁਣਾ ਸਿਆਸੀ ਤੌਰ ਤੇ ਵੱਡਾ ਉਹ ਤੁਹਾਡੇ ਅੱਗੇ ਆ ਕੇ ਝੁਕਦੇ ਨੇ ਸਤਿਕਾਰ ਕਰਦੇ ਨੇ ਤੁਹਾਡਾ ਮੀਟਿੰਗ ਵੀ ਕਰ ਜਾਂਦੇ ਤੁਸੀਂ ਬੰਦੀ ਸਿੰਘਾਂ ਬਾਰੇ ਬਿਆਨ ਦਿਓ ਤੁਹਾਡੀ ਉਹ ਉਹਨੂੰ ਤਵੱਜੋ ਵੀ ਦਿੰਦੇ ਨੇ ਸ਼ਾਇਦ ਇਹ ਤਾਂ ਨਹੀਂ ਤੁਹਾਡੀ ਮੁਸ਼ਕਲ ਬਣ ਗਈ ਕਿ ਤੁਹਾਡਾ ਕੱਦ ਦੇ ਨਾਲ ਤੋਂ ਵੱਡਾ ਬਣ ਗਿਆ ਹੋ ਸਕਦੀ ਹੈ ਤੁਸੀਂ ਤੁਸੀਂ ਤਿੰਨ ਚੀਜ਼ਾਂ ਜਿਹੜੀਆਂ ਡਾਕਟਰ ਸਾਹਿਬ ਦੇ ਉੱਤੇ ਅਰਦਾਸ ਦੇ ਵਿੱਚ ਰਹੀਆਂ ਤਿੰਨ ਜਿਹੜੇ ਵੀ ਮੇਰੇ ਆ ਗੁਨਾਹ ਨੇ ਉਹਨਾ ਤੁਸੀਂ ਦੱਸ ਸਕਦੇ ਮੈਂ ਦੱਸਦੇ ਜੀ ਗੁਰੂ ਦੇ ਅੱਗੇ ਦੱਸਦੇ ਹੁਣ ਬਸ ਦੱਸਣ ਦੀ ਲੋੜ ਹੀ ਨਹੀਂ ਉਹ ਸੰਗਤ ਦੇ ਸਾਹਮਣੇ ਦੱਸਦੇ ਤੁਸੀਂ ਰਿਕਾਰਡ ਕਰ ਲਏ ਠੀਕ ਹੈ ਹੋਰ ਕੋਈ ਪੁੱਛਣਾ ਸੀ ਧੰਨਵਾਦ ਠੀਕ ਹੈ ਬੈਠੋ ਚਾਹ ਪਣੀ ਪੀਓ